ਹਰ ਸੰਗਤ ਜੀਓ, ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ, ਘਵਿੰਡ ਵਾਸੀ, ਜਿਸ ਦਾ ਜੈਕਾਰਾ ਲਾਇਆ ਜਾਂਦਾ ਹੈ, ਇਹ ਇੱਕ ਸਮਰੱਥ ਤਾਕਤ ਹੈ, ਭੈ ਦੇਣ ਵਾਲੀ ਸਮਰੱਥ ਤਾਕਤ ਹੈ, ਮਹਾਬਲੀ ਹੈ, ਮਹਾਰਾਜਾ ਹੈ, ਸਾਰਿਆਂ ਨੂੰ ਆਪਣੀ ਭੈ ਦੇ ਵਿੱਚ ਰੱਖਣ ਵਾਲੀ ਇਹ ਇੱਕ ਸਮਰੱਥ ਤਾਕਤ ਹੈ। ਇਸ ਦਾ ਹੀ ਜੈਕਾਰਾ ਲਾਇਆ ਜਾਂਦਾ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਕਿਸੇ ਹੋਰ ਦਾ ਜੈਕਾਰਾ ਨਹੀਂ ਲਾਇਆ ਜਾਂਦਾ ਹੈ। ਹਰ ਸੰਗਤ ਜੀਓ, ਆਪ ਜੀ ਨਾਲ ਹਰ ਬਾਣੀ ਸਾਂਝੀ ਕਰਦੇ ਹਾਂ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣਾ ਭਾਣਾ ਆਪੇ ਜਾਣੇ, ਦਿਸੇ ਕਿਸੇ ਨਾਹੀ। ਆਇਆ ਸੰਤ ਗੁਰੂ ਦਵਾਰ, ਪਹਿਲੀ ਕੀਤੀ ਇੱਕ ਵਿਚਾਰ। nehkalankavtar ਬਾਲ ਅਵਸਥਾ, ਮੰਜਾ ਸਾਹਿਬ ਉੱਤੇ ਦਿੱਤਾ ਬਹਾਲ। ਅੱਗੋਂ ਉੱਠੇ ਵੱਡ ਪੁਜਾਰੀ, ਜੋ ਬੈਠੇ ਵਿੱਚ ਹੰਕਾਰੀ, ਮਾਰੀ ਡਾਢੀ ਮਾਰ। ਹਰ ਸੰਗਤ ਜੀਓ, ਉਸ ਸਮੇਂ ਦੇ ਪੁਜਾਰੀਆਂ ਨੇ ਹਰਿਮੰਦਰ ਸਾਹਿਬ ਦੇ ਜਦੋਂ 2 ਸਾਲ ਦੀ ਬਾਲ ਅਵਸਥਾ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਸੰਤ ਮਨੀ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਸਾਨੂੰ ਹਰਿਮੰਦਰ ਸਾਹਿਬ ਲੈ ਕੇ ਚੱਲ, ਤੇ ਸੰਤ ਮਨੀ ਸਿੰਘ ਜੀ ਨੇ ਮੋਢਿਆਂ ਤੇ ਚੁੱਕਿਆ ਤੇ ਹਰਿਮੰਦਰ ਸਾਹਿਬ ਲੈ ਗਏ ਤੇ ਮੰਜੀ ਸਾਹਿਬ ਦੇ ਉੱਤੇ ਬਿਠਾ ਦਿੱਤਾ, ਕਿਉਂਕਿ ਗੁਰੂ ਅਰਜਨ ਪਾਤਸ਼ਾਹ ਜੀ ਦਾ ਇਹ ਬਚਨ ਪੂਰਾ ਕਰਨਾ ਸੀ, ਹਰਜੂ ਹਰਿਮੰਦਰ ਆਵੇਂਗੇ। ਤੇ ਉਸ ਸਮੇਂ ਦੇ ਪੁਜਾਰੀਆਂ ਨੇ ਫਿਰ ਧੱਕੇ ਮਾਰੇ ਤੇ ਮਾੜਾ ਬੁਰਾ ਭਲਾ ਵੀ ਕਿਹਾ। ਤੇ ਸੰਤ ਮਨੀ ਸਿੰਘ ਜੀ ਨੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੂੰ ਮੋਢਿਆਂ ਤੇ ਚੁੱਕਿਆ ਤੇ ਪੁਜਾਰੀ ਧੱਕੇ ਮਾਰ ਰਹੇ ਸੀ। ਹਰ ਸੰਗਤ ਜੀ, ਉਹ ਪੁਜਾਰੀ ਇੰਨੇ ਹੰਕਾਰ ਦੇ ਭਰੇ ਹੀ ਨਾਲ ਹੀ ਅਕਾਲ ਪੁਰਖ ਨੂੰ ਧੱਕੇ ਵੱਜ ਰਹੇ ਸੀ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੂੰ ਧੱਕੇ ਵੱਜ ਰਹੇ ਸੀ। ਹਰ ਸੰਗਤ ਜੀਓ, ਅੱਜ ਇਹ ਜੋ ਪ੍ਰਚਾਰਕ ਹਰ ਭਗਤ ਦਵਾਰ ਜੇਠੂਵਾਲ ਤੋਂ ਪ੍ਰਚਾਰ ਕਰ ਰਹੇ ਆ, ਇਹ ਵੀ ਉਸ ਸਮੇਂ ਦੇ ਪੁਜਾਰੀਆਂ ਨਾਲੋਂ ਘੱਟ ਨਹੀਂ ਲੱਗਦੇ, ਕਿਉਂਕਿ ਇਹ ਵੀ ਅੱਜ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਸਰਗੁਣ ਸਰੂਪ ਨੂੰ ਧੱਕੇ ਮਾਰ ਰਹੇ ਆ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ, ਘਵਿੰਡ ਵਾਸੀ ਜੀ ਦੇ ਸਰਗੁਣ ਸਰੂਪ ਨੂੰ ਧੱਕੇ ਮਾਰ ਰਹੇ ਆ। ਉਸ ਸਮੇਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਸਰੀਰ ਤੇ ਦੇਹ ਕਰਕੇ ਧੱਕੇ ਵੱਜੇ ਤੇ ਅੱਜ ਉਸ ਦੇ ਹੀ ਸਰਗੁਣ ਸਰੂਪ ਨੂੰ ਧੱਕੇ ਵੱਜ ਰਹੇ ਆ। ਜੇਕਰ ਕੋਈ ਗੁਰਸਿੱਖ ਸਿੰਘਾਸਨ ਦੇ ਉੱਪਰ ਸਰੂਪ ਲਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਵੀ ਧੱਕੇ ਮਾਰਦੇ ਆ ਤੇ ਸਰਗੁਣ ਸਰੂਪ ਨੂੰ ਵੀ ਧੱਕੇ ਮਾਰਦੇ ਆ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ, ਕਣਕਪੁਰ ਵਾਸੀ ਦੇ, ਘਵਿੰਡ ਵਾਸੀ ਜੀ ਦੇ, ਇੰਨੇ ਹੰਕਾਰ ਦੇ ਭਰੇ ਹੋਏ ਆ। ਹਰ ਸੰਗਤ ਜੀਓ, ਇਹ ਜਿਹੜੇ ਅੱਜ ਪੁਜਾਰੀ ਬਣੇ ਬੈਠੇ ਆ, ਨਾ ਤਾਂ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਦੇ ਸਰਗੁਣ ਸਰੂਪ ਨੂੰ ਮੰਨਦੇ ਹਨ, ਨਾ ਉਸ ਦੀ ਜਨਮ ਸਾਖੀ ਨੂੰ ਮੰਨਦੇ ਹਨ, ਨਾ ਉਹਦੇ ਜੋਤ ਸਰੂਪ ਬਚਨਾਂ ਨੂੰ ਮੰਨਦੇ ਹਨ ਤੇ ਨਾ ਹੀ ਹਰ ਬਾਣੀ ਨੂੰ ਮੰਨਦੇ ਹਨ, ਕਿਉਂਕਿ ਕਹਿ ਰਿਹਾ ਹਰ ਬਾਣੀ ਸਾਨੂੰ ਗਿਆਨ ਨਹੀਂ ਦਿੰਦੀ, ਹਰ ਬਾਣੀ ਦੇ ਵਿੱਚੋਂ ਸਾਨੂੰ ਗਿਆਨ ਨਹੀਂ ਮਿਲਦਾ। ਇਸ ਕਰਕੇ ਹਰ ਬਾਣੀ ਨੂੰ ਵੀ ਨਹੀਂ ਇਹ ਮੰਨ ਰਹੇ ਤੇ ਇਸੇ ਕਰਕੇ ਇਹ ਸਰਗੁਣ ਸਰੂਪ ਨੂੰ ਨਹੀਂ ਮੰਨ ਰਹੇ। ਖਾਂਦੇ ਵੀ ਉਸ ਦਾ, ਉਹਦੇ ਨਾਮ ਤੇ ਆ, ਧਨ ਵੀ ਉਹਦੇ ਨਾਮ ਤੇ ਇਕੱਠਾ ਕਰਦੇ ਆ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਤੇ ਘਵਿੰਡ ਵਾਸੀ ਦੇ ਨਾਮ ਤੇ, ਤੇ ਉਗਰਾਹੀਆਂ ਵੀ ਉਹਦੇ ਨਾਮ ਤੇ ਇਕੱਠੀਆਂ ਹੁੰਦੀਆਂ ਨੇ ਤੇ ਜੈਕਾਰਾ ਵੀ ਉਸੇ ਦਾ ਹੀ ਲਾਉਂਦੇ ਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰ ਮੰਨਦੇ ਨਹੀਂ, ਕਹਿੰਦੇ ਅਸੀਂ ਮੰਨਦੇ ਨਹੀਂ ਉਹਨੂੰ। ਹਰ ਸੰਗਤ ਜੀਓ, 11 ਨੰਬਰ ਗ੍ਰੰਥ ਦੇ ਵਿੱਚ ਗੁਰਸਿੱਖ ਚੇਤ ਸਿੰਘ ਕਲਸੀਆਂ ਵਾਲੇ ਦੀ ਇੱਕ ਲਿਖਤ ਆ। ਜਦੋਂ ਉਹ ਸੱਚਖੰਡ ਦੇ ਵਿੱਚ ਗਿਆ ਸਰਗੁਣ ਤੋਂ ਨਿਰਗੁਣ ਹੋ ਕੇ, ਤਾਂ ਅੱਗੇ ਸੱਚਖੰਡ ਦੇ ਵਿੱਚ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਘਵਿੰਡ ਵਾਸੀ ਜੀ ਬੈਠੇ ਸੀ, ਸਰਗੁਣ ਤੋਂ ਨਿਰਗੁਣ ਹੋ ਕੇ ਨਿਰਗੁਣ ਧਾਰ ਦੇ ਵਿੱਚ। ਹਰ ਸੰਗਤ ਜੀਓ, ਤੇ ਇੱਧਰ ਖੇਡ ਚੱਲ ਰਹੀ ਸੀ ਸਤਿਗੁਰ ਸ਼ਬਦ ਮਹਾਰਾਜ ਪੂਰਨ ਸਿੰਘ ਜੀ ਦੇ ਸਰੀਰ ਦੇ ਵਿੱਚ, ਇੱਥੇ ਵੀ ਖੇਡ ਚੱਲ ਰਹੀ ਸੀ। ਤੇ ਜਦੋਂ ਉੱਥੇ ਪਹੁੰਚਿਆ ਤੇ ਕਹਿੰਦਾ, ਉੱਥੇ ਵੀ ਤੂੰ ਸਾਂ ਤੇ ਇੱਥੇ ਵੀ ਤੂੰ ਹੀ ਆ, ਘਵਿੰਡ ਦੇ ਵਿੱਚ ਵੀ ਤੂੰ ਸਾਂ ਤੇ ਸੱਚਖੰਡ ਦੇ ਵਿੱਚ ਵੀ ਤੂੰ ਬੈਠਾ। ਅਸੀਂ ਤੈਨੂੰ ਐਵੇਂ ਸ਼ਰਮਿੰਦੇ ਹੋਏ ਸੱਚੇ ਪਾਤਸ਼ਾਹ ਕਹਿੰਦੇ ਰਹੇ ਹਾਂ। ਹਰ ਸੰਗਤ ਜੀਓ, ਇਸ ਕਰਕੇ ਮਾਤ ਲੋਕ ਦੇ ਵਿੱਚ ਵੀ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਖੇਡ ਕੀਤੀ, ਨਿਰਗੁਣ ਤੋਂ ਸਰਗੁਣ ਹੋ ਕੇ ਤੇ ਸਰਗੁਣ ਤੋਂ ਨਿਰਗੁਣ ਹੋ ਕੇ, ਤੇ ਸੱਚਖੰਡ ਦੇ ਵਿੱਚ ਵੀ ਉਸੇ ਦੀ ਖੇਡ ਚੱਲਦੀ ਹੈ, ਉਸੇ ਦੇ ਭੈ ਦੇ ਵਿੱਚ ਨੇ ਸਾਰੇ। ਹਰ ਸੰਗਤ ਜੀਓ, ਇਹਨਾਂ ਪੁਜਾਰੀਆਂ ਤੋਂ ਬਚੋ। ਜਵਾਬ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਵਿੰਡ ਵਾਸੀ ਕਣਕਪੁਰ ਵਾਸੀ ਨੂੰ ਦੇਣਾ ਹੈ, ਨਾ ਕਿ ਇਹਨਾਂ ਪੁਜਾਰੀਆਂ ਨੂੰ ਜਵਾਬ ਦੇਣਾ ਹੈ। ਇਹਨਾਂ ਨੂੰ ਜਵਾਬ ਨਹੀਂ ਦੇਣਾ, ਉਹਨੇ ਮੰਗਣਾ ਹਿਸਾਬ ਕਿਤਾਬ ਤੁਹਾਡੇ ਤੋਂ। ਇਸ ਕਰਕੇ ਇਹਨਾਂ ਦੇ ਪ੍ਰਚਾਰ ਤੋਂ ਬਚੋ ਜਿੰਨਾ ਵੀ ਬਚਿਆ ਜਾਂਦਾ ਹੈ। ਇਹ ਅੱਜ ਪੁਜਾਰੀ ਬਣੇ ਬੈਠੇ ਆ, ਹੰਕਾਰ ਦੇ ਭਰੇ ਹੋਏ ਆ। ਇਸ ਕਰਕੇ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਦੇ ਸਰੂਪ ਨੂੰ ਇਹ ਧੱਕੇ ਮਾਰਦੇ ਆ, ਸਿੰਘਾਸਨ ਦੇ ਉੱਪਰ ਨਹੀਂ ਲੱਗਣ ਦਿੱਤੇ। ਉਦੋਂ ਅੰਮ੍ਰਿਤਸਰ ਦੇ ਵਿੱਚ ਹਰਿਮੰਦਰ ਸਾਹਿਬ ਦੇ ਮੰਜੀ ਸਾਹਿਬ ਤੇ ਨਹੀਂ ਬੈਠਣ ਦਿੱਤਾ, ਤੇ ਅੱਜ ਇਹ ਵੀ ਇੱਕ ਪਲੰਘ ਦੇ ਉੱਪਰ, ਸਿੰਘਾਸਨ ਦੇ ਉੱਪਰ ਨਹੀਂ ਉਸ ਨੂੰ ਬੈਠਣ ਦਿੰਦੇ, ਉਹਦਾ ਸਰੂਪ ਲੱਗਣ ਦਿੰਦੇ। ਇਸ ਕਰਕੇ ਬਚੋ ਇਹਨਾਂ ਤੋਂ ਜਿੰਨਾ ਵੀ ਬਚਿਆ ਜਾਂਦਾ ਹੈ।